ਬਾਬਾ ਫਤਿਹ ਸਿੰਘ ਅਨਾਥ ਬਿਰਧ ਆਸ਼ਰਮ ਦੀ, ਕਿ ਜਿੱਥੇ ਬੇਸਹਾਰਾ ਜਿਹੜੇ ਲੋਕ ਸੜਕ ਤੇ ਪਏ ਹੁੰਦੇ ਨੇ ਤਾਂ ਉਹਨਾਂ ਨੂੰ ਲੈ ਕੇ ਆਉਂਦੇ ਨੇ, ਤਾਂ ਇੱਥੇ ਉਹਨਾਂ ਦੀ ਦੇਖ ਰੇਖ ਕਰਦੇ ਨੇ, ਇੱਥੇ ਰੱਖਦੇ ਨੇ। ਇਹ ਤੁਸੀਂ ਛੋਟੇ ਛੋਟੇ ਬੱਚੇ ਦੇਖ ਸਕਦੇ, ਇਹ ਬੱਚਿਆਂ ਦੇ ਮਾਂ-ਬਾਪ ਹੈਗੇ ਨੇ, ਪਰ ਇਹਨਾਂ ਦੇ ਮਾਂ-ਬਾਪ ਨੇ ਇਹਨਾਂ ਨੂੰ ਘਰ ਤੋਂ ਕੱਢ ਦਿੱਤਾ ਵਾ ਕਿਸੇ ਨਾ ਕਿਸੇ ਕਾਰਨਾਂ ਕਰਕੇ, ਜਾਂ ਤਾਂ ਉਹ ਗੁਆਚ ਗਏ ਨੇ ਤਾਂ ਜਾਂ ਫਿਰ ਉਹਨਾਂ ਦੇ ਘਰਦਿਆਂ ਨੇ ਖੁਦ ਹੀ ਛੱਡ ਦਿੱਤਾ। ਤੇ ਦੂਜੇ ਪਾਸੇ ਇੱਕ ਤਸਵੀਰ ਉਹਨਾਂ ਬਜ਼ੁਰਗਾਂ ਦੀ ਏ ਕਿ ਜਿਹੜੇ ਬਜ਼ੁਰਗ ਅਕਸਰ ਅਸੀਂ ਰੋਡ ਦੇ ਉੱਤੇ ਦੇਖਦੇ ਹਾਂ, ਚਾਹੇ ਤਾਂ ਉਹ ਠੀਕ ਨਹੀਂ ਹੁੰਦੇ, ਬਿਮਾਰ ਹਾਲਤ 'ਚ ਦੇਖਦੇ ਹਾਂ, ਉੱਥੋਂ ਕੂੜਾ ਤੱਕ ਚੁੱਕ ਕੇ ਖਾਂਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਜਿਨ੍ਹਾਂ ਨੂੰ ਲੈ ਕੇ ਆਏ ਨੇ, ਕਿੰਨੇ ਸਮੇਂ ਦੇ ਸੀ ਜਦੋਂ ਮੰਮੀ ਪਾਪਾ ਸਾਥ ਛੱਡ ਗਏ?
ਭਾਜੀ ਉਦੋਂ ਸੱਤ ਅੱਠ ਸਾਲ ਦਾ ਸੀ ਮੈਂ ਜਦੋਂ ਮਾਤਾ ਪਿਤਾ ਸਾਥ ਛੱਡ ਗਏ। ਉਸ ਤੋਂ ਬਾਅਦ ਆਪਾਂ ਲੋਕਡਾਊਨ ਤੋਂ ਪਹਿਲਾਂ ਜਿੱਦਾਂ ਸਾਈਕਲ 'ਤੇ ਮੈਂ ਸੇਵਾ ਕਰਦਾ ਹੁੰਦਾ ਸੀ, ਜਿੱਦਾਂ ਗਰੀਬ ਪਰਿਵਾਰਾਂ ਨੂੰ ਰਾਸ਼ਨ ਦੇਣ ਜਾਣਾ। ਫਿਰ ਜਦੋਂ ਲੋਕਡਾਊਨ ਦੇ ਵਿੱਚ ਵੇਖਿਆ ਕਿ ਬਹੁਤ ਸਾਰੇ ਬੱਚੇ ਬਜ਼ੁਰਗ ਜਿਹੜੇ ਆ ਰੁਲ ਰਹੇ ਆ, ਮਾਤਾ ਬਜ਼ੁਰਗ ਨੂੰ ਲੈ ਕੇ ਆਏ ਜਿਹਦੇ ਮਤਲਬ ਸਰੀਰ ਨੂੰ ਵੀ ਕੁੱਤੇ ਚੰਬੜੇ ਸੀ। ਉਸ ਤੋਂ ਬਾਅਦ ਅਸੀਂ ਜਦੋਂ ਲੈ ਕੇ ਆਏ, ਫਿਰ ਇਸ ਤੋਂ ਪ੍ਰੇਰਿਤ ਹੋ ਕੇ ਆਪਾਂ ਜਿਹੜੀ ਇਹ ਸੇਵਾ ਸਟਾਰਟ ਕੀਤੀ ਸੀ। ਉਸ ਤੋਂ ਬਾਅਦ ਹੌਲੀ ਹੌਲੀ ਸੇਵਾ ਕਰਦੇ ਰਹੇ ਅਤੇ ਇਸ ਟਾਈਮ ਜਿਹੜੇ ਸੱਠ ਸੱਤਰ ਬਜ਼ੁਰਗ ਇੱਥੇ ਸਾਡੇ ਕੋਲ ਰਹਿ ਰਹੇ ਆ, ਬੱਚੇ ਆ ਛੋਟੇ, ਬਜ਼ੁਰਗ ਆ, ਮਾਵਾਂ ਵਾ, ਸਾਰੇ ਭੈਣਾਂ ਸਾਰੇ ਇੱਥੇ ਹੈਗੇ ਆ। ਕਿਸੇ ਵੇਲੇ ਮਤਲਬ ਆਹ ਮੈਂ ਵੀ ਰਹਿਣ ਨੂੰ ਮਜਬੂਰ ਸੀ, ਪਰ ਅੱਜ ਮਹਾਰਾਜ ਨੇ ਕਿਰਪਾ ਕੀਤੀ, ਚਲੋ ਪਰਿਵਾਰ ਨੇ ਸਾਰਾ ਨਾਲ ਰਲ ਕੇ ਹੈ ਨਾ, ਵਾਈਫ ਨੇ ਨਾਲ ਦਾਦੀ ਨੇ ਰਲ ਕੇ ਜਿਹੜਾ ਵਧੀਆ ਸੀ ਜਿਹੜਾ ਇੱਕ ਇੱਕ ਸੇਵਾ ਸਟਾਰਟ ਕੀਤੀ ਹੈ।
ਮੈਂ ਬਜ਼ੁਰਗਾਂ ਨਾਲ ਗੱਲ ਕਰ ਲਈ, ਅੱਖਾਂ ਭਰ ਗਈਆਂ ਉਹਨਾਂ ਦੀ। ਸ਼ਾਇਦ ਉਹ ਮਾਤਾ ਸਮਾਂ ਯਾਦ ਆ ਗਿਆ ਤੈਨੂੰ ਜਿਸ ਵੇਲੇ ਪੋਤੇ ਦੀ ਮਾਂ ਪੁੱਤ ਸਾਥ ਛੱਡ ਗਏ ਸੀ।
ਹਾਂਜੀ, ਤਿੰਨਾਂ ਸਾਲਾਂ ਦਾ ਰਹਿ ਗਿਆ ਮੇਰਾ ਬੱਚਾ। ਮੈਂ ਪੜ੍ਹਾਇਆ ਲਿਖਾਇਆ, ਫਿਰ ਚੰਗੇ ਰਾਹ ਲਾਇਆ। ਮਹਾਰਾਜ ਨੇ ਮੇਰੀ ਸਿਫਤ ਕੀਤੀ, ਸੋਭਾ ਕੀਤੀ ਹੈ।
ਅੱਜ ਵੇਖੋ, ਇੱਕ ਮਾਂ-ਬਾਪ ਸਾਥ ਛੱਡ ਗਏ ਸੀ, ਪਰ ਅੱਜ ਸੱਠ ਤੋਂ ਸੱਤਰ ਕਹਿੰਦੇ ਮਾਂ-ਬਾਪ ਇੱਥੇ ਰੱਖੇ।
ਹਾਂਜੀ ਹਾਂਜੀ।
ਕਈ ਭਾਜੀ ਪ- ਹੈਗੇ ਆ ਬੱਚੇ, ਜਿੱਦਾਂ ਉਹ ਬੱਚਾ ਵਾ, ਜਿੱਦਾਂ ਹੁਣ ਉਹਦੀ ਜਿਹੜੀ ਮਾਤਾ ਜਿਹੜੀ ਛੱਡ ਕੇ ਚਲੇ ਗਈ, ਉਹ ਕਿਸੇ ਤੇ ਹੋਰ ਕਿਤੇ ਵਿਆਹ ਕਰਾ ਲਿਆ ਉਹਨੇ। ਉਹਦੇ ਡੈਡੀ ਜਿਹੜਾ ਸ਼ਰਾਬ ਪੀ ਕੇ ਕੁੱਟਮਾਰ ਬਹੁਤ ਜ਼ਿਆਦਾ ਉਹਨਾਂ ਕਰਦਾ ਸੀ। ਉਹ ਬੱਚਾ ਦਰਬਾਰ ਸਾਹਿਬ ਪੈੱਨ ਵੇਚਦਾ ਹੁੰਦਾ ਸੀ।
ਤੇ ਤੇਰੇ ਮੰਮੀ ਡੈਡੀ ਤੈਨੂੰ ਪਤਾ ਕਿੱਥੇ ਆ?
ਨਹੀਂ, ਮੈਨੂੰ ਮਾਤਾ ਦਾ ਨਹੀਂ ਪਤਾ, ਡੈਡੀ ਦਾ ਪਤਾ ਵਾ। ਉਹ ਸ਼- ਪਲਾਟਾਂ 'ਚ ਰਹਿੰਦਾ, ਸ਼ਰਾਬ ਸ਼ਰੂਬ ਪੀਂਦਾ ਉੱਥੇ।
ਮੇਰੇ ਕੋਲ ਪੰਜ ਸੱਤ ਲੱਖ ਰੁਪਈਆ ਹੀ ਆਪਣਾ ਜਮ੍ਹਾਂ ਕੀਤਾ। ਉਹ ਮੈਂ ਆਪਣੀ ਭੈਣ ਨੂੰ ਦਿੰਦਾ ਰਿਹਾ, ਕਦੀ ਡੇਢ ਲੱਖ ਦੇ ਦੇ, ਕਦੀ ਲੱਖ ਦੇ ਦੇ, ਕਦੀ ਪੰਜਾਹ ਹਜ਼ਾਰ ਦੇ ਦੇ, ਇਸ ਤਰ੍ਹਾਂ ਦਿੰਦਾ ਰਿਹਾ ਵੀ ਚਲੋ ਜਮ੍ਹਾਂ ਰਹਿਣਗੇ, ਇਹ ਕਿਹੜਾ ਖਾ ਚੱਲੀ ਆ ਹੈਂ। ਉਹ ਮੁੜ ਕੇ ਜਦੋਂ ਮੇਰੀ ਘਰ ਦੀ ਮਰ ਗਈ, ਸਾਰਾ ਪਰਿਵਾਰ ਉੱਜੜ ਗਿਆ ਅਤੇ ਬੇੜਾ ਗਰਕ ਹੋ ਗਿਆ। ਜਦੋਂ ਮੇਰਾ ਮੈਂ ਮੁੜ ਕੇ ਮੰਗੇ, ਮੈਂ ਮੈਂ ਕੋਈ ਕੰਮ ਕੁੰਮ ਖੋਲ੍ਹਣਾ, ਕੋਈ ਮਾੜਾ ਮੋਟਾ ਮੈਨੂੰ ਪੈਸੇ ਦਿਓ। ਉਹਨੇ ਮੇਰੇ ਭਣੇਵੇਂ ਨੂੰ ਅੱਗੇ ਕਰ ਦਿੱਤਾ, ਇਹਨੂੰ ਜੁੱਤੀਆਂ ਮਾਰੇ ਕੱਢੋ ਬਾਹਰ, ਜੇ ਆ ਵੋ ਆ।
ਇਹ ਦੁਕਾਨ ਦੇ ਗਾੜੀ ਸੁੱਤਾ ਰਹਿੰਦਾ ਹੈ ਅਤੇ ਮਤਲਬ ਜੇ ਲਾਗੇ ਜਿੱਦਾਂ ਮੰਨ ਲਓ ਕਈ ਹੈਗੇ ਜਿੱਦਾਂ ਹੋਟਲ ਹਾਟਲ ਵਾਲੇ, ਉਹ ਇਹਦੇ ਕੋਲ ਭਾਂਡੇ ਮੰਜਾਈ ਜਾਂਦੇ ਸੀ। ਭਾਂਡੇ ਮੰਜਾ ਕੇ ਇਹਨੂੰ ਮਤਲਬ ਥੋੜ੍ਹਾ ਲਾਲਚ ਦੇ ਦੇਣਾ, ਕਦੀ ਕੋਕ ਖਵਾ ਦੇਣਾ, ਕਦੀ ਕੋਕ ਖਵਾ ਦੇਣਾ, ਅਤੇ ਇਹ ਵਿਚਾਰੇ ਦੇ ਮਤਲਬ ਬਹੁਤ ਜ਼ਿਆਦਾ ਨਰਕ ਭਰੇ ਹਾਲਾਤ ਸੀ। ਇਹ ਗੁੜੀਆ ਬਹੁਤ ਵਧੀਆ, ਇਹਦੇ ਭੈਣ ਭਰਾ ਦੋ ਹੈਗੇ ਸੀ, ਚੰਗੇ ਭਲੇ, ਬਸ ਇਹ ਗੁੜੀਆ ਬੋਲ ਨਹੀਂ ਸਕਦੀ ਅਤੇ ਇਹਦੀ ਮਾਂ ਛੱਡ ਕੇ ਚੱਲ ਗਈ ਅਤੇ ਪਿਓ ਨੇ ਇੱਥੇ ਆਸ਼ਰਮ ਭੇਜਤਾ। ਅਤੇ ਮਤਲਬ ਮਾਂ ਪਿਓ ਵੀ ਮਤਲਬ ਜਿਹੜੇ ਆ ਕਈ ਵਾਰ ਨਿਰਦਈ ਬਣ ਜਾਂਦੇ ਆ। ਚਲੋ ਮਾਂ ਨਿਰਦਈ ਬਣ ਗਈ, ਪਰ ਪਿਓ ਨੂੰ ਨਿਰਦਈ ਨਹੀਂ ਬਣਨਾ ਚਾਹੀਦਾ। ਵੇਖੋ ਬੱਚਾ ਸਾਡੇ ਕੋਲ ਚਾਰ ਪੰਜ ਸਾਲ ਤੋਂ ਇੱਥੇ ਰਹਿ ਰਿਹਾ ਵਾ ਅਤੇ ਬੱਚਿਆਂ ਦੀ ਜੇ ਆਪਾਂ ਨਹੀਂ ਜੰਮ ਸਕਦੇ ਤਾਂ ਆਪਾਂ ਨਾ ਮਤਲਬ ਉਹਨਾਂ ਨੂੰ ਕਰੀਏ, ਹੈ ਨਾ।
ਖੁਸ਼ੀ ਹੁੰਦੀ ਹੈ ਕਿਤੇ ਵੇਖ ਕੇ ਆਪਣੇ ਘਰ ਵਾਲੇ ਨੂੰ?
ਹਾਂਜੀ ਹਾਂਜੀ, ਬਹੁਤ ਖੁਸ਼ੀ ਹੁੰਦੀ ਹੈ, ਹਾਂਜੀ।
ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਇਹ ਸੱਥਰਾਂ ਅਸੀਂ ਆਮ ਸੁਣਦੇ ਹਾਂ, ਪਰ ਇਹਨਾਂ ਸੱਥਰਾਂ ਦੇ ਉੱਤੇ ਕਿੰਨਾ ਕੁ ਲੋਕ ਅੱਜ ਦੇ ਖਰੇ ਉਤਰਦੇ ਨੇ। ਤਸਵੀਰ ਵਿਖਾਵਾਂਗੇ ਅਸੀਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਲੱਦਾ ਮੁੰਡਾ ਦੀ, ਜਿੱਥੋਂ ਦੇ ਇੱਕ ਸਿੰਘ ਅਤੇ ਸਿੰਘਣੀ। ਤਸਵੀਰ ਮੈਂ ਪਹਿਲਾਂ ਜ਼ਰੂਰ ਚਾਹੂੰਗਾ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਦਈਏ ਕਿ ਕਿਸ ਤਰੀਕੇ ਨਾਲ ਆ ਸਾਡੇ ਭਾਈ ਨੇ ਜਿਹੜੇ ਸਿੱਖੀ ਬਾਣੇ 'ਚ ਸੱਜੇ ਨੇ ਤੇ ਨਾਲ ਉਹਨਾਂ ਦੀ ਧਰਮ ਪਤਨੀ ਹੈ, ਭੈਣ ਆ ਸਾਡੀ, ਜਿਹੜੇ ਉਸੇ ਤਰੀਕੇ ਉਹਨਾਂ ਦੇ ਵਾਂਗ ਇੱਕ ਸਿੱਖੀ ਸਰੂਪ 'ਚ ਸੱਜੇ ਨੇ। ਤੇ ਇਹਨਾਂ ਵੱਲੋਂ ਇੱਕ ਕਿਹਾ ਜਾ ਸਕਦਾ ਇੱਕ ਉਪਰਾਲਾ ਬੜਾ ਵੱਡਾ ਕੀਤਾ ਗਿਆ ਵਾ। ਸ਼ਾਇਦ ਇੰਨਾ ਅਲਾਉ ਨਹੀਂ ਸੀ ਕਰਦੇ, ਪਰ ਫਿਰ ਵੀ ਇਹਨਾਂ ਨੇ ਬੇੜਾ ਚੁੱਕਿਆ ਤੇ ਅੱਜ ਉਸ ਬੇੜੇ ਨੂੰ ਇੰਨਾ ਕੁ ਬੂਰ ਪਿਆ ਕਿ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੇ ਵਿਹੜੇ 'ਚ ਅੱਜ ਕਿੰਨੀਆਂ ਕੁ ਰੌਣਕਾਂ ਲੱਗੀਆਂ ਨੇ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ punjabi lok channel ਦੇ ਨਾਲ, ਮੈਂ ਹਾਂ ਜਤਿੰਦਰ ਕੁੰਡਲ। ਤਸਵੀਰ ਆ ਲੱਦਾ ਮੁੰਡਾ ਦੇ ਉਸ ਬਾਬਾ ਫਤਿਹ ਸਿੰਘ ਅਨਾਥ ਬਿਰਧ ਆਸ਼ਰਮ ਦੀ ਕਿ ਜਿੱਥੇ ਬੇਸਹਾਰਾ ਜਿਹੜੇ ਲੋਕ ਸੜਕ ਤੇ ਪਏ ਹੁੰਦੇ ਨੇ ਤਾਂ ਉਹਨਾਂ ਨੂੰ ਲੈ ਕੇ ਆਉਂਦੇ ਨੇ ਤਾਂ ਇੱਥੇ ਉਹਨਾਂ ਦੀ ਦੇਖ ਰੇਖ ਕਰਦੇ ਨੇ, ਇੱਥੇ ਰੱਖਦੇ ਨੇ। ਇਹ ਤੁਸੀਂ ਛੋਟੇ ਛੋਟੇ ਬੱਚੇ ਦੇਖ ਸਕਦੇ, ਇਹ ਬੱਚਿਆਂ ਦੇ ਮਾਂ-ਬਾਪ ਹੈਗੇ ਨੇ, ਪਰ ਇਹਨਾਂ ਦੇ ਮਾਂ-ਬਾਪ ਨੇ ਇਹਨਾਂ ਨੂੰ ਘਰ ਤੋਂ ਕੱਢ ਦਿੱਤਾ ਵਾ ਕਿਸੇ ਨਾ ਕਿਸੇ ਕਾਰਨਾਂ ਕਰਕੇ, ਜਾਂ ਤਾਂ ਉਹ ਗੁਆਚ ਗਏ ਨੇ ਤਾਂ ਜਾਂ ਫਿਰ ਉਹਨਾਂ ਦੇ ਘਰਦਿਆਂ ਨੇ ਖੁਦ ਹੀ ਛੱਡ ਦਿੱਤਾ। ਹਾਲ ਹੀ ਇਹਨਾਂ ਦੀ ਰਾਤ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਦੇਖੀ ਸੀ, ਜਿਸ ਵੀਡੀਓ ਤੋਂ ਬਾਅਦ ਅਸੀਂ ਕੋਸ਼ਿਸ਼ ਕੀਤੀ ਕਿ ਅਸੀਂ ਸਰਦਾਰ ਜਗਰੂਪ ਸਿੰਘ ਨੂੰ ਜ਼ਰੂਰ ਜਾ ਕੇ ਮਿਲੀਏ। ਇੱਕ ਧੀ ਹੈ ਜਿਨ੍ਹਾਂ ਨੂੰ ਸ਼੍ਰੀ ਦਰਬਾਰ ਸਾਹਿਬ ਤੋਂ ਲੈ ਕੇ ਆਏ ਨੇ ਰਾਤ ਨੂੰ। ਇਹ ਧੀ ਸ਼੍ਰੀ ਦਰਬਾਰ ਸਾਹਿਬ ਕੋਈ ਮਾਂ-ਬਾਪ ਲਾਹਨਤੀ ਜਿਹੜੇ ਇਸ ਬੱਚੀ ਨੂੰ ਛੱਡ ਗਏ ਨੇ, ਤਾਂ ਉਸ ਤੋਂ ਬਾਅਦ ਇਹ ਬੱਚੀ ਪਤਾ ਨਹੀਂ ਕਿੰਨੇ ਦਿਨ ਤੋਂ ਉੱਥੇ ਸੀ, ਸਦਮੇ 'ਚ ਆ, ਨਾ ਇਹ ਬੋਲ ਸਕਦੀ ਹੈ ਤੇ ਨਾ ਹੀ ਕੁਝ ਦੱਸ ਸਕਦੀ ਹੈ ਕਿ ਕਿੱਥੋਂ ਆਈ ਹੈ, ਮਾਂ-ਬਾਪ ਕੌਣ ਨੇ ਇਹਨਾਂ ਦੇ। ਇਸੇ ਤਰੀਕੇ ਦੀਆਂ ਬਹੁਤ ਸਾਰੇ ਬੱਚੇ ਨੇ ਕਿ ਜਿਨ੍ਹਾਂ ਦੇ ਨਾਲ ਕੁਝ ਨਾ ਕੁਝ ਕੁਝ ਨਾ ਕੁਝ ਹੋਇਆ ਵਾ, ਜਿਨ੍ਹਾਂ ਦੇ ਮਾਂ-ਬਾਪ ਉਹਨਾਂ ਨੂੰ ਛੱਡ ਚੁੱਕੇ ਨੇ। ਤਾਂ ਦੂਜੇ ਪਾਸੇ ਇੱਕ ਤਸਵੀਰ ਉਹਨਾਂ ਬਜ਼ੁਰਗਾਂ ਦੀ ਹੈ ਕਿ ਜਿਹੜੇ ਬਜ਼ੁਰਗ ਅਕਸਰ ਅਸੀਂ ਰੋਡ ਦੇ ਉੱਤੇ ਦੇਖਦੇ ਹਾਂ, ਚਾਹੇ ਤਾਂ ਉਹ ਠੀਕ ਨਹੀਂ ਹੁੰਦੇ, ਬਿਮਾਰ ਹਾਲਤ 'ਚ ਦੇਖਦੇ ਹਾਂ, ਉੱਥੋਂ ਕੂੜਾ ਤੱਕ ਚੁੱਕ ਕੇ ਖਾਂਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਜਿਨ੍ਹਾਂ ਨੂੰ ਲੈ ਕੇ ਆਏ ਨੇ, ਇੱਥੇ ਰੱਖਦੇ ਪਏ ਨੇ ਆਪਣੇ ਬਾਬਾ ਫਤਿਹ ਸਿੰਘ ਅਨਾਥ ਬਿਰਧ ਆਸ਼ਰਮ ਦੇ ਵਿੱਚ ਲਗਾਤਾਰ ਕਿ ਉਹਨਾਂ ਦੀ ਸੇਵਾ ਕਰਦੇ ਨੇ। ਸੇਵਾ ਭਾਵ ਦੇ ਨਾਲ ਇਹਨਾਂ ਨੂੰ ਰੱਖਦੇ ਨੇ ਤਾਂ ਇਹਨਾਂ ਦੀ ਸੇਵਾ ਲਗਾਤਾਰ ਕਰ ਰਹੇ ਨੇ। ਇੱਕ ਚੀਜ਼ ਹੋਰ ਦੱਸ ਦਾਂਗਾ ਕਿ ਜਿਸ ਭਾਈ ਸਾਹਿਬ ਵੱਲੋਂ, ਜਿਸ ਵੀਰ ਵੱਲੋਂ, ਜਿਸ ਨੌਜਵਾਨ ਵੱਲੋਂ ਇਹ ਉਪਰਾਲਾ ਸ਼ੁਰੂ ਕੀਤਾ ਗਿਆ, ਉਹਨਾਂ ਦੇ ਮਾਂ-ਬਾਪ ਖੁਦ ਤੋਂ ਜਨਮ ਦੇਣ ਤੋਂ ਬਾਅਦ ਉਹਨਾਂ ਨੂੰ ਛੱਡ ਕੇ ਚਲੇ ਜਾਂਦੇ ਨੇ ਤੇ ਉਹਨਾਂ ਦੀ ਪਰਵਰਿਸ਼ ਉਹਨਾਂ ਦਾਦੀ ਵੱਲੋਂ ਪਰਵਰਿਸ਼ ਕੀਤੀ ਗਈ ਹੈ। ਤਾਂ ਉਸ ਪਰਵਰਿਸ਼ ਦੇ ਸੰਸਕਾਰ ਤੁਸੀਂ ਦੇਖ ਸਕਦੇ ਹੋ ਉਸ ਨੌਜਵਾਨ ਦੇ ਵਿੱਚ ਕਿੰਨੇ ਨੇ ਕਿ ਉਹਨਾਂ ਸੰਸਕਾਰਾਂ ਕਰਕੇ ਅੱਜ ਉਸਨੇ ਇੱਥੇ ਬ੍ਰਿਧ ਆਸ਼ਰਮ ਖੋਲ੍ਹਿਆ ਵਾ। ਤਾਂ ਦੂਸਰੇ ਪਾਸੇ ਇੱਕ ਤਸਵੀਰ ਹੋਰ ਚਾਹੂੰਗਾ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸਲੋਗਨ ਦੇ ਥੱਲੇ ਤੁਸੀਂ ਦੇਖੋ ਕਿ ਜਿਹੜੇ ਜਿਹੜੇ ਬੱਚੇ ਜਿੱਦਾਂ ਜਿੱਦਾਂ ਲੈ ਕੇ ਆਏ ਨੇ, ਜਿੱਦਾਂ ਜਿੱਦਾਂ ਉਹ ਲੋਕ ਲੈ ਕੇ ਆਏ ਨੇ, ਉਹਨਾਂ ਨੂੰ ਪਹਿਲਾਂ ਕਿਸ ਹਾਲਾਤ 'ਚ ਲਿਆਂਦਾ ਤੇ ਬਾਅਦ ਵਿੱਚ ਉਹਨਾਂ ਦੇ ਕਿਸ ਤਰੀਕੇ ਦੇ ਹਾਲਾਤ ਬਣੇ ਨੇ। ਉਹ ਨਾਲ ਦੀ ਨਾਲ ਉਹਨਾਂ ਨੇ ਫਲੈਕਸ ਦੇ ਉੱਤੇ ਫੋਟੋਆਂ ਲਾਈਆਂ ਨੇ ਉਹਨਾਂ ਦੀ ਕਿ ਜੇਕਰ ਕੋਈ ਅੰਦਰੋਂ ਆਉਂਦਾ ਵਾ ਤੇ ਆ ਕੇ ਉਹਨਾਂ ਨੂੰ ਪਤਾ ਲੱਗ ਸਕੇ ਕਿ ਕਿਸ ਤਰੀਕੇ ਨਾਲ ਇੱਥੇ ਜਿਹੜੀ ਹੈ ਸੇਵਾ ਇਹਨਾਂ ਦੇ ਬਜ਼ੁਰਗਾਂ ਦੀ ਕੀਤੀ ਜਾਂਦੀ ਹੈ ਜਾਂ ਇਹਨਾਂ ਬੱਚਿਆਂ ਦੀ ਕੀਤੀ ਜਾਂਦੀ ਹੈ। ਇਹ ਜ਼ਰੂਰੀ ਨਹੀਂ ਕਿ ਬੱਚੇ ਜਾਂ ਬਜ਼ੁਰਗ ਗਰੀਬ ਘਰਾਂ ਦੇ ਨੇ, ਇਹਨਾਂ ਦੇ ਵਿੱਚ ਬਹੁਤ ਸਾਰੇ ਐਸੇ ਬੱਚੇ ਨੇ, ਬਹੁਤ ਸਾਰੇ ਐਸੇ ਬਜ਼ੁਰਗ ਨੇ ਕਿ ਜਿਹੜੇ ਚੰਗੇ ਭਲੇ ਘਰਾਂ ਦੇ ਨੇ, ਇੱਕ ਰਹੀਸ ਨੇ, ਪਰ ਉਹਨਾਂ ਦੇ ਬੱਚਿਆਂ ਨੇ ਜਾਂ ਉਹਨਾਂ ਦੇ ਮਾਂ-ਬਾਪ ਨੇ ਉਹਨਾਂ ਨੂੰ ਕੱਢ ਦਿੱਤਾ ਘਰਾਂ 'ਚੋਂ। ਤਾਂ ਹੁਣ ਜਗਰੂਪ ਸਿੰਘ ਵੱਲੋਂ ਲਗਾਤਾਰ ਸੇਵਾ ਕੀਤੀ ਜਾ ਰਹੀ ਹੈ। ਗੱਲਬਾਤ ਕਰ ਲਾਂਗੇ ਸਰਦਾਰ ਜਗਰੂਪ ਸਿੰਘ ਨਾਲ। ਜਗਰੂਪ ਸਿੰਘ ਜੀ, ਇਹ ਤਾਂ ਮੈਂ ਦੱਸ ਦਿੱਤਾ ਕਿ ਤੁਹਾਡੇ ਮੰਮੀ ਪਾਪਾ ਤੁਹਾਡੇ ਸਾਥ ਛੱਡ ਗਏ ਜਨਮ ਤੋਂ ਬਾਅਦ। ਕਿੰਨੇ ਸਮੇਂ ਦੇ ਸੀ ਜਦੋਂ ਮੰਮੀ ਪਾਪਾ ਸਾਥ ਛੱਡ ਗਏ?
ਭਾਜੀ ਉਦੋਂ ਸੱਤ ਅੱਠ ਸਾਲ ਦਾ ਸੀ ਮੈਂ ਜਦੋਂ ਮਾਤਾ ਪਿਤਾ ਸਾਥ ਛੱਡ ਗਏ। ਉਸ ਤੋਂ ਬਾਅਦ ਆਪਾਂ ਲੋਕਡਾਊਨ ਤੋਂ ਪਹਿਲਾਂ ਜਿੱਦਾਂ ਸਾਈਕਲ 'ਤੇ ਮੈਂ ਸੇਵਾ ਕਰਦਾ ਹੁੰਦਾ ਸੀ, ਜਿੱਦਾਂ ਲੋ- ਗਰੀਬ ਪਰਿਵਾਰਾਂ ਨੂੰ ਰਾਸ਼ਨ ਦੇਣ ਜਾਣਾ। ਫਿਰ ਜਦੋਂ ਲੋਕਡਾਊਨ ਦੇ ਵਿੱਚ ਵੇਖਿਆ ਕਿ ਬਹੁਤ ਸਾਰੇ ਬੱਚੇ ਬਜ਼ੁਰਗ ਜਿਹੜੇ ਆ ਰੁਲ ਰਹੇ ਆ, ਅਤੇ ਫਿਰ ਉਹਦੇ ਕਰਕੇ ਫਿਰ ਅਸੀਂ ਇੱਕ ਮਾਤਾ ਬਜ਼ੁਰਗ ਨੂੰ ਲੈ ਕੇ ਆਏ ਜਿਹਦੇ ਮਤਲਬ ਸਰੀਰ ਨੂੰ ਵੀ ਕੁੱਤੇ ਚੰਬੜੇ ਸੀ। ਉਸ ਤੋਂ ਬਾਅਦ ਅਸੀਂ ਜਦੋਂ ਲੈ ਕੇ ਆਏ ਫਿਰ ਇਸ ਤੋਂ ਪ੍ਰੇਰਿਤ ਹੋ ਕੇ ਆਪਾਂ ਜਿਹੜੀ ਇਹ ਸੇਵਾ ਸਟਾਰਟ ਕੀਤੀ ਸੀ। ਉਸ ਤੋਂ ਬਾਅਦ ਹੌਲੀ ਹੌਲੀ ਸੇਵਾ ਕਰਦੇ ਰਹੇ ਅਤੇ ਇਸ ਟਾਈਮ ਜਿਹੜੇ ਸੱਠ ਸੱਤਰ ਬਜ਼ੁਰਗ ਇੱਥੇ ਸਾਡੇ ਕੋਲ ਰਹਿ ਰਹੇ ਆ, ਬੱਚੇ ਆ ਛੋਟੇ, ਬਜ਼ੁਰਗ ਆ, ਮਾਵਾਂ ਵਾ, ਸਾਰੇ ਭੈਣਾਂ ਸਾਰੇ ਇੱਥੇ ਹੈਗੇ ਆ।
ਅੱਛਾ, ਮੈਂ ਜਨਮ ਤੋਂ ਬਾਅਦ ਮੰਮੀ ਪਾਪਾ ਸਾਥ ਛੱਡ ਗਏ ਆ, ਭਾਵੇਂ ਉਹ ਸਾਥ ਛੱਡ ਗਏ ਨੇ, ਪਰ ਅੱਜ ਕਿਤੇ ਨਾ ਕਿਤੇ ਉਹਨਾਂ ਦੀ ਰੂਹ ਨੂੰ ਵੀ ਸਕੂਨ ਮਿਲਦਾ ਹੋਵੇਗਾ ਕਿ ਸਾਡਾ ਪੁੱਤ ਚੰਗੇ ਕੰਮ ਕਰ ਰਿਹਾ।
ਵੇਖੋ, ਮਾਂ ਬਾਪ ਦੀ ਕਮੀ ਤਾਂ ਨਹੀਂ ਪੂਰੀ ਹੋ ਸਕਦੀ, ਪਰ ਫਿਰ ਵੀ ਚਲੋ ਜੇ ਮਤਲਬ ਕਰਮ ਜਿਹੜੇ ਉਦੋਂ ਮਾੜੇ ਸੀ ਅਤੇ ਅੱਜ ਮਹਾਰਾਜ ਨੇ ਬਹੁਤ ਕਿਰਪਾ ਕੀਤੀ ਹੈ ਕਿ ਇਸ ਕਾਬਲੀਅਤ ਬਣਾਇਆ ਕਿ ਜਿਹੜੀ ਅੱਜ ਇਹ ਸੇਵਾ ਕਰ ਰਹੇ ਆ। ਕਿਸੇ ਵੇਲੇ ਮਤਲਬ ਆਹ ਮੈਂ ਵੀ ਰਹਿਣ ਨੂੰ ਮਜਬੂਰ ਸੀ, ਪਰ ਅੱਜ ਮਹਾਰਾਜ ਨੇ ਕਿਰਪਾ ਕੀਤੀ, ਚਲੋ ਪਰਿਵਾਰ ਨੇ ਸਾਰਾ ਨਾਲ ਰਲ ਕੇ ਹੈ ਨਾ, ਵਾਈਫ ਨੇ ਨਾਲ ਦਾਦੀ ਨੇ ਰਲ ਕੇ ਜਿਹੜਾ ਵਧੀਆ ਅਸੀਂ ਜਿਹੜਾ ਇੱਕ ਇੱਕ ਸੇਵਾ ਸਟਾਰਟ ਕੀਤੀ ਹੈ।
ਬਜ਼ੁਰਗਾਂ ਵਾਸਤੇ ਵੀ ਉਸ ਵੇਲੇ ਬੜਾ ਔਖਾ ਹੋਣਾ। ਮੈਂ ਜ਼ਰੂਰ ਚਾਹੂੰਗਾ ਪਹਿਲਾਂ ਬਜ਼ੁਰਗਾਂ ਨਾਲ ਗੱਲ ਕਰ ਲਈ, ਅੱਖਾਂ ਭਰ ਗਈਆਂ ਉਹਨਾਂ ਦੀ। ਸ਼ਾਇਦ ਉਹ ਮਾਤਾ ਸਮਾਂ ਯਾਦ ਆ ਗਿਆ ਤੈਨੂੰ ਜਿਸ ਵੇਲੇ ਪੋਤੇ ਦੀ ਮਾਂ ਪੁੱਤ ਸਾਥ ਛੱਡ ਗਏ ਸੀ।
ਹਾਂਜੀ, ਤਿੰਨਾਂ ਸਾਲਾਂ ਦਾ ਰਹਿ ਗਿਆ ਮੇਰਾ ਬੱਚਾ। ਮੈਂ ਪੜ੍ਹਾਇਆ ਲਿਖਾਇਆ ਪੁੱਤ, ਚੰਗੇ ਰਾਹ ਲਾਇਆ। ਹੈਂ, ਮਹਾਰਾਜ ਨੇ ਮੇਰੀ ਸੁਰਤ ਕੀਤੀ, ਸੋਭਾ ਕੀਤੀ ਹੈ। ਜੇ ਚੰਗੇ ਰਾਹ ਲੱਗਾ ਹੁੰਦਾ, ਮਾੜੇ ਲੱਗ ਜਾਂਦਾ ਤਾਂ ਮੈਂ ਕੀ ਕਰ ਸਕਦੀ? ਕੁਛ ਨਹੀਂ ਕਰ ਸਕਦੀ। ਜਦ ਮਾਂ ਪਿਓ ਛੱਡ ਗਿਆ, ਮੈਂ ਦਾਦੀ।
ਅੱਜ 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 ਪੁੱਤ ਦੀ ਮਾਂ ਨਹੀਂ ਕਹਿੰਦੇ ਹੋਣੇ, ਪੋਤੇ ਦੀ ਦਾਦੀ ਕਹਿੰਦੇ ਹੋਣੇ ਆ, ਉਹ ਜਾਂਦੀ ਜਗਰੂਪ ਦੀ ਦਾਦੀ।
ਇੱਦਾਂ ਹੀ ਕਹਿੰਦੇ ਪਿੰਡ 'ਚ?
ਹਾਂਜੀ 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 ਜਗਰੂਪ ਦੀ ਦਾਦੀ, ਹਾਂਜੀ। ਬੜਾ
ਅੱਜ ਕਿਤੇ ਨਾ ਕਿਤੇ ਮਾਣ ਤੇ ਹੈਗਾ ਨਾ ਕਿ ਆਪਣੀ ਜਿਹੜੀ ਇੱਕ ਪਰਵਰਿਸ਼ ਤੁਹਾਡੇ ਵੱਲੋਂ ਕੀਤੀ ਗਈ ਚੰਗੀ।
ਹਾਂਜੀ, ਕੀਤੀ ਹੈ, ਪੜ੍ਹਾਇਆ ਮੈਂ ਬੜਾ ਸੋਹਣਾ, ਬੜੇ ਸੋਹਣੇ ਸਕੂਲੇ ਪੜ੍ਹਾਇਆ। ਦਸ ਜਮਾਤਾਂ ਇੱਥੇ ਅਕੈਡਮੀ ਕਰਾਈਆਂ ਵਾ, ਉਹ ਥੋੜ੍ਹਾ ਹੀ ਦੋ ਜਮਾਤਾਂ ਮੈਂ ਬਟਾਲੇ ਕਰਾਈਆਂ। ਬੜਾ ਸੋਹਣਾ ਪੜ੍ਹਾਇਆ ਮੇਰਾ ਪੁੱਤ, ਬੜੇ ਸੋਹਣੇ ਰਾਹ ਲੱਗਾ, ਮੇਰੀ ਬੜੀ ਸੇਵਾ ਕਰਦਾ।
ਅੱਜ ਵੇਖੋ, ਇੱਕ ਮਾਂ-ਬਾਪ ਸਾਥ ਛੱਡ ਗਏ ਸੀ, ਪਰ ਅੱਜ ਸੱਠ ਤੋਂ ਸੱਤਰ ਕਹਿੰਦੇ ਮਾਂ-ਬਾਪ ਇੱਥੇ ਰੱਖੇ।
ਹਾਂਜੀ ਹਾਂਜੀ, ਕੀ ਕਰ ਸਕਦੇ, ਕੁਛ ਨਹੀਂ।
ਪਿੰਡ 'ਚ ਮਤਲਬ ਬਹੁਤ ਸਾਰੇ ਗੱਲ ਲੱਤਾਂ ਵੀ ਖਿੱਚਣ ਵਾਲੇ ਹੋਣਗੇ ਪੁੱਤ ਦੀਆਂ, ਪੁੱਤ ਦੀਆਂ।
ਬਹੁਤ ਜ਼ਿਆਦੇ, ਬਹੁਤ ਜ਼ਿਆਦੇ ਆ ਵੀ ਕਿੱਥੇ ਕਿਹੜੇ ਕੰਮ 'ਤੇ ਲੱਗਾ ਏ, ਹੈਂ, ਵੀ ਇੱਥੇ ਲਾਗੇ ਸਾਡੇ ਕਮਲੇ ਰੰਬਲੇ ਲਿਆ ਕੇ ਰੱਖ ਲਏ ਆ, ਪਿੰਡ ਦੇ ਇੱਦਾਂ ਆਂਦੇ ਜੇ। ਲੋਕੀ ਬਾਹਰ ਸੋਭਾ ਕਰਦੇ ਆ, ਇੱਥੇ ਨੀ, ਪਿੰਡ ਦੇ ਨਹੀਂ ਕਰਦੇ।
ਜੀ ਬਿਲਕੁਲ, ਇਹ ਇਹ ਦਾਦੀ ਹੈ ਜਗਰੂਪ ਦੀ, ਕਹਿੰਦੇ ਬਾਹਰ ਦੇ ਲੋਕ ਸੋਭਾ ਕਰਦੇ ਨੇ ਜਦੋਂ ਪੁੱਤ ਦੇ ਕਾਰਜ ਦੇਖਦੇ ਨੇ, ਪੁੱਤ ਦੀ ਸੇਵਾ ਦੇਖਦੇ ਨੇ, ਤਾਂ ਪਿੰਡ ਦੇ ਲੋਕ ਉਲਟਾ ਕਹਿੰਦੇ ਨੇ ਕਿ ਇੱਥੇ ਪਾਗਲ ਲਿਆ ਕੇ ਅਹ, ਰੱਖ ਲਏ ਨੇ ਤੇ ਪਿੰਡ ਦੇ ਵਿੱਚ ਇਹਨਾਂ ਨੇ ਮਾਹੌਲ ਜਿਹੜਾ ਵਾ ਖਰਾਬ ਕੀਤਾ। ਪਰ ਤੁਸੀਂ ਸੇਵਾ ਦੇਖੋ ਉਸ ਨੌਜਵਾਨ ਦੀ ਕਿਸ ਭਾਵ ਦੇ ਨਾਲ ਆ, ਉਸੇ ਤਰੀਕੇ ਨਾਲ ਉਹਨਾਂ ਦੀ ਧਰਮ ਪਤਨੀ ਜਿਹੜੀ ਉਹ ਵੀ ਸੇਵਾ ਉਸੇ ਤਰੀਕੇ ਨਾਲ ਨਿਭਾ ਰਹੇ ਨੇ। ਗੱਲਬਾਤ ਫਿਰ ਕਰਦੇ ਹਾਂ। ਜਗਰੂਪ ਜੀ, ਜਿਸ ਤਰੀਕੇ ਨਾਲ ਮੈਂ ਦੇਖਿਆ ਇੱਥੇ ਬਹੁਤ ਸਾਰੇ ਬੱਚੇ ਨੇ, ਇਹਨਾਂ ਦੇ ਕਦੀ ਅਤਾ ਪਤਾ ਲੱਗਾ ਜਾਂ ਇਹਨਾਂ ਦੇ ਮਾਂ-ਬਾਪ ਦਾ ਕਦੇ ਪਤਾ ਲੱਗ ਸਕਿਆ?
ਕਈ ਭਾਜੀ ਪ- ਹੈਗੇ ਆ ਬੱਚੇ, ਜਿੱਦਾਂ ਉਹ ਬੱਚਾ ਵਾ, ਜਿੱਦਾਂ ਹੁਣ ਉਹਦੀ ਜਿਹੜੀ ਮਾਤਾ ਜਿਹੜੀ ਛੱਡ ਕੇ ਚਲ ਗਈ, ਉਹ ਕਿਸੇ ਤੇ ਹੋਰ ਕਿਤੇ ਵਿਆਹ ਕਰਾ ਲਿਆ ਉਹਨੇ। ਉਹਦੇ ਡੈਡੀ ਜਿਹੜਾ ਸ਼ਰਾਬ ਪੀ ਕੇ ਕੁੱਟਮਾਰ ਬਹੁਤ ਜ਼ਿਆਦਾ ਉਹਨਾਂ ਕਰਦਾ ਸੀ। ਉਹ ਬੱਚਾ ਦਰਬਾਰ ਸਾਹਿਬ ਪੈੱਨ ਵੇਚਦਾ ਹੁੰਦਾ ਸੀ ਅਤੇ ਮਤਲਬ ਬਹੁਤ ਜ਼ਿਆਦਾ ਮਾੜੇ ਹਾਲਾਤ ਸੀ। ਪਹਿਲਾਂ ਤਾਂ ਵਿਚਾਰਾ ਬਹੁਤ ਜ਼ਿਆਦਾ ਕੰਡੀਸ਼ਨ ਖਰਾਬ 'ਚ ਹੋਇਆ, ਹੁਣ ਗੁਰੂ ਸਾਹਿਬ ਦੀ ਕਿਰਪਾ ਨਾਲ ਸਿਕਸਥ ਕਲਾਸ 'ਚ ਪੜ੍ਹਨ ਡਿਆ ਬੱਚਾ। ਅਤੇ ਮਤਲਬ ਮਾਂ ਪਿਓ ਵੀ ਮਤਲਬ ਜਿਹੜੇ ਆ ਕਈ ਵਾਰ ਨਿਰਦਈ ਬਣ ਜਾਂਦੇ ਆ। ਚਲੋ ਮਾਂ ਨਿਰਦਈ ਬਣ ਗਈ, ਪਰ ਪਿਓ ਨੂੰ ਨਿਰਦਈ ਨਹੀਂ ਬਣਨਾ ਚਾਹੀਦਾ। ਵੇਖੋ ਬੱਚਾ ਸਾਡੇ ਕੋਲ ਚਾਰ ਪੰਜ ਸਾਲ ਤੋਂ ਉੱਥੇ ਰਹਿ ਰਿਹਾ ਅਤੇ ਬੱਚਿਆਂ ਦੀ ਜੇ ਆਪਾਂ ਨਹੀਂ ਜੰਮ ਸਕਦੇ ਤਾਂ ਆਪਾਂ ਨਾ ਮਤਲਬ ਉਹਨਾਂ ਨੂੰ ਕਰੀਏ ਹੈ ਨਾ।
ਅੱਛਾ, ਮੈਂ ਦੇਖੀ ਆ ਤਸਵੀਰ ਹੈ, ਬੱਚੇ ਨੇ ਬਹੁਤ ਸਾਰੇ। ਇਹ ਬੱਚਾ ਠੀਕ ਆ, ਉਹ ਤਾਂ ਬੋਲ ਲੈਂਦੇ ਨੇ?
ਹਾਂਜੀ, ਇਹ ਬੱਚਾ ਬੋਲਦਾ, ਤੁਸੀਂ ਇਹਨਾਂ ਨਾਲ ਗੱਲ ਕਰਕੇ ਦੇਖ ਸਕਦੇ ਜੇ। ਬੱਚਾ ਵਿਚਾਰਾ ਅੰਮ੍ਰਿਤਸਰ, ਇਹ ਵੀ ਅੰਮ੍ਰਿਤਸਰ ਤੋਂ ਲੈ ਕੇ ਆਏ, ਇਹ ਦੁਕਾਨ ਦੇ ਗਾੜੀ ਸੁੱਤਾ ਰਹਿੰਦਾ ਇਹ। ਅਤੇ ਮਤਲਬ ਜੇ ਲਾਗੇ ਜਿੱਦਾਂ ਮੰਨ ਲਓ ਕਈ ਹੈਗੇ ਜਿੱਦਾਂ ਹੋਟਲ ਹਾਟਲ ਵਾਲੇ, ਉਹ ਇਹਦੇ ਕੋਲ ਭਾਂਡੇ ਮੰਜਾਈ ਜਾਂਦੇ ਸੀ। ਭਾਂਡੇ ਮੰਜਾ ਕੇ ਇਹਨੂੰ ਮਤਲਬ ਥੋੜ੍ਹਾ ਲਾਲਚ ਦੇ ਦੇਣਾ, ਕਦੀ ਕੋਕ ਖਵਾ ਦੇਣਾ, ਕਦੀ ਕੋਕ ਖਵਾ ਦੇਣਾ, ਅਤੇ ਇਹ ਵਿਚਾਰੇ ਦੇ ਮਤਲਬ ਬਹੁਤ ਜ਼ਿਆਦਾ ਨਰਕ ਭਰੇ ਹਾਲਾਤ ਸੀ।
ਅੱਛਾ, ਜਿੱਦਾਂ ਉਹ ਤੁਸੀਂ ਬੱਚੀ ਲੈ ਕੇ ਅੱਛਾ
ਹੁਣ ਆਹ ਗੁੜੀਆ ਵਾ, ਇਹ ਗੁੜੀਆ ਬਹੁਤ ਵਧੀਆ, ਇਹਦੇ ਭੈਣ ਭਰਾ ਦੋ ਹੈਗੇ ਸੀ, ਚੰਗੇ ਭਲੇ, ਬਸ ਇਹ ਗੁੜੀਆ ਬੋਲ ਨਹੀਂ ਸਕਦੀ ਅਤੇ ਇਹਦੀ ਮਾਂ ਛੱਡ ਕੇ ਚੱਲ ਗਈ ਅਤੇ ਪਿਓ ਨੇ ਇੱਥੇ ਆਸ਼ਰਮ ਭੇਜਤਾ। ਅਤੇ ਮਤਲਬ ਸਾਂਭਣ ਦੇ ਕਰਕੇ ਹੀ ਆਪਾਂ ਜੇ ਬੱਚੇ ਜੰਮਦੇ ਆ ਤਾਂ ਉਹਨਾਂ ਨੂੰ ਸਾਂਭਣ ਤੱਕ ਵੀ ਸੀਮਿਤ ਰਹੀਏ ਨਾ। ਅਤੇ ਉਹ ਵਿਚਾਰੀ ਗੁੜੀਆ ਤੁਰਦੀ ਫਿਰਦੀ ਨਹੀਂ, ਗੁਰੂ ਸਾਹਿਬ ਨੇ ਚਲੋ ਕਿਰਪਾ ਕੀਤੀ ਅਤੇ ਵਧੀਆ ਪਰਵਰਿਸ਼ ਕੀਤੀ ਅਤੇ ਹੁਣ ਸਾਡੇ ਨਾਲ ਇੰਨਾ ਪਿਆਰ ਪੈ ਗਿਆ, ਅਸੀਂ ਕੁਝ ਕਹਿ ਹੀ ਨਹੀਂ ਸਕਦੇ।
ਇੱਕ ਮੈਂ ਉਹ ਦੇਖੀ ਤਸਵੀਰ ਇੱਕ ਉਸ ਭੈਣ ਦੀ ਛੋਟੀ ਬੱਚੀ ਹੈ ਜਿਹੜੀ ਤੁਸੀਂ ਸ੍ਰੀ ਦਰਬਾਰ ਸਾਹਿਬ ਤੋਂ ਲੈ ਕੇ ਆਏ ਰਾਤ ਨੂੰ, ਇਹਦਾ ਪਤਾ ਨਹੀਂ ਲੱਗ ਸਕਿਆ?
ਇਹਦਾ ਭਾਜੀ ਅਜੇ ਪਤਾ ਨਹੀਂ ਲੱਗ ਸਕਿਆ, ਕਿਉਂਕਿ ਦੋ ਤਿੰਨ ਦਿਨ ਇਹ ਪੁਲਿਸ ਪ੍ਰਸ਼ਾਸਨ ਕੋਲ ਰਹੀ ਆ ਚੌਂਕੀ 'ਚ, ਅਤੇ ਪਤਾ ਨਹੀਂ ਪਹਿਲਾਂ ਕਿੱਥੇ ਰਹੀ ਆ, ਕਿਹੜੇ ਹਾਲਾਤਾਂ 'ਚ ਰਹੀ ਆ। ਉਹ ਤਾਂ ਹੁਣ ਇਹ ਬੋਲ ਕੇ ਦੱਸੇ ਜਾਂ ਇਹ ਵੀਡੀਓ ਉਹਦੇ ਪਰਿਵਾਰ ਤੱਕ ਪਹੁੰਚੇ ਜਾਂ ਕਿਸ ਤੱਕ ਪਹੁੰਚੇ ਅਤੇ ਇਸ ਦਾ ਪਤਾ ਲੱਗ ਸਕੇ, ਵਾਕਿਆ ਅਸਲੀਅਤ ਪਤਾ ਲੱਗ ਸਕੇ ਕਿ ਇਹਦਾ ਮਤਲਬ ਕਿੰਨਾ ਕੁ ਧੱਕਾ ਹੋਇਆ ਵਾ ਜਾਂ ਕੀ ਕਾਰਨ ਆ। ਕਿਉਂਕਿ ਜਿੰਨਾ ਤੱਕ ਉਹ ਬੋਲ ਨਹੀਂ ਸਕਦੇ, ਅਸੀਂ ਕੋਈ ਗੈਸ ਨਹੀਂ ਕਰ ਸਕਦੇ, ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਜ਼ਾਲਮ ਲੋਕ ਵੀ, ਨਿਰਦਈ ਲੋਕ ਵੀ ਬਹੁਤ ਆ। ਤੁਹਾਨੂੰ ਪਤਾ ਕਿ ਗਲਤ ਬਹੁਤ ਸਿਸਟਮ ਚੱਲਦਾ ਨਾ, ਅਤੇ ਪਤਾ ਨਹੀਂ ਕਿੰਨਾ ਕੁ ਚਿਰ ਤੱਕ ਜੇ ਇੰਨੀ ਸਹਿਮੀ ਆ ਕਿ ਕੋਈ ਦੱਸ ਨਹੀਂ ਰਹੀ, ਜੇ ਰਾਤ ਦੀ ਲਿਆਂਦੀ ਆ, ਥੋੜ੍ਹਾ ਜਿਹਾ ਬਿਲਕੁਲ ਹੁਣ ਠੀਕ ਆ।
ਜੀ ਬਿਲਕੁਲ, ਸਾਡੇ ਵੱਲ ਖੁਦ ਤਸਵੀਰਾਂ ਜੋ ਦੇਖਦੇ ਆ ਨਾ, ਅੱਖਾਂ ਭਰ ਜਾਂਦੀਆਂ ਕਿ ਕਿੱਦਾਂ ਦੇ ਹਾਲਾਤ ਨੇ, ਕਿੱਦਾਂ ਦੇ ਉਹ ਮਾਂ-ਬਾਪ ਹੋਣਗੇ ਨਿਰਦਈ ਕਿ ਜਿਹੜੇ ਆਪਣੇ ਬੱਚਿਆਂ ਨੂੰ ਇੱਦਾਂ ਸੜਕਾਂ ਤੇ ਰੁਲਣ ਲਈ ਛੱਡ ਜਾਂਦੇ ਨੇ। ਬੇਘਰ ਸੀ, ਉਹਨਾਂ ਨੂੰ ਛੱਤ ਦਿੱਤੀ ਆ ਜਗਰੂਪ ਸਿੰਘ ਨੇ ਪਿੰਡ ਲੱਧਾ ਮੁੰਡਾ, ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਦੇ ਵਿੱਚ।
ਇਹ ਬੱਚਾ ਸੀ, ਇਹ ਬੱਚਾ ਜਿਹੜਾ ਸੀ, ਇਹਦਾ ਤਾਇਆ ਜਿਹੜਾ ਇਹਦੇ ਕੋਲ ਭੀਖ ਮੰਗਾਉਂਦਾ ਸੀ। ਇਹਦੇ ਸਰੀਰ 'ਤੇ ਆ ਵੇਖੋ ਜਿੱਦਾਂ ਸਰੀਏ ਗਰਮ ਕਰਕੇ ਲਾਏ, ਪੈਰ 'ਤੇ ਵੀ ਆ, ਪੈਰ 'ਤੇ ਵੇਖੋ, ਪੈਰ 'ਤੇ ਵੀ ਜਿੱਦਾਂ ਨਾ ਜਿੱਦਾਂ ਕੋਈ ਤੋੜ ਕੇ ਜਾਂ ਮਾਰ ਕੇ ਬਿਠਾਉਂਦੇ ਆ ਬੱਚੇ ਨੂੰ, ਇੱਦਾਂ ਤੋੜ ਕੇ ਇਹਦੇ ਕੋਲ ਭੀਖ ਮੰਗਾਉਂਦੇ ਸੀ। ਇਹ ਬੱਚਾ ਵਿਚਾਰਾ ਟ੍ਰੇਨ 'ਤੇ ਚੜ੍ਹ ਕੇ ਪੰਜਾਬ ਆ ਗਿਆ। ਪੰਜਾਬ ਕਿਸੇ ਚਲੋ ਕਿਸੇ ਚੰਗੇ ਬੰਦੇ ਦੇ ਆ ਗਿਆ, ਜੇ ਕਿਸੇ ਹੋਰ ਆਂਦਾ ਇਹਨੂੰ ਪੱਠੇ ਪਵਾ ਕੇ ਮਾਰ ਦੇਣਾ ਸੀ, ਅਤੇ ਚੰਗੇ ਕੋਲ ਆ ਗਿਆ ਤਾਂ ਇੱਥੇ ਆਸ਼ਰਮ 'ਚ ਆ ਗਿਆ ਅਤੇ ਬਚ ਗਿਆ। ਹੁਣ ਉਹ ਬੱਚਾ ਵਾ, ਉਹ ਬਜ਼ੁਰਗ ਅਸੀਂ ਹੋਰ ਕਿਤੋਂ ਲਿਆਂਦਾ ਵਾ, ਅਤੇ ਉਹ ਬੱਚਾ ਜੇ ਹਾਂ ਉਹ ਬੱਚਾ ਵੇਖੋ ਕਿਤੋਂ ਹੋਰ ਤੋਂ ਆਇਆ।
ਮੈਂ ਚਾਹੂੰਗਾ ਜ਼ਰੂਰ ਸਹਿਯੋਗੀ ਨੂੰ ਵਿਖਾਇਓ।
ਉਹ ਬੱਚੇ ਦੀ ਮਾਤਾ ਛੱਡ ਕੇ ਚਲ ਗਈ, ਪਿਓ ਨੇ ਆਸ਼ਰਮ ਭੇਜਤਾ, ਅੱਜ ਤੱਕ ਪਿਓ ਪਿੱਛੇ ਮਿਲਣ ਤੱਕ ਨਹੀਂ ਆਇਆ ਬੱਚੇ ਨੂੰ। ਬੱਚੇ ਦਾ ਕਸੂਰ ਇੰਨਾ ਕਿ ਬੱਚਾ ਹੈਂਡੀਕੈਪਡ ਆ, ਇਹ ਬੱਚਾ ਤੁਰ ਨਹੀਂ ਸਕਦਾ, ਇਹਦੀ ਬੱਚੇ ਦੀ ਸੇਵਾ ਹੀ ਕਰ ਸਕਦੇ ਆ, ਅਤੇ ਉਹ ਪਿਓ ਬਣ ਕੇ ਸੇਵਾ ਕਰ ਰਿਹਾ। ਵੇਖੋ ਉਹਨੇ ਹੀ ਇਹਨੂੰ ਸਾਂਭਣਾ ਸਾਰਾ, ਆਪ ਉਹਨੇ ਖਿਡਾਉਣਾ, ਸਾਰੀ ਦਿਹਾੜੀ ਖਿਡਾਉਂਦਾ ਰਹਿੰਦਾ। ਉਹ ਕਿਤੋਂ ਆਇਆ, ਉਹ ਕਿਤੋਂ ਆਇਆ, ਅਤੇ ਪਿਆਰ ਵੇਖੋ ਕਿੱਥੇ ਪੈ ਗਿਆ। ਹੁਣ ਆਹ ਬਜ਼ੁਰਗ ਦੀ ਤੀਹ ਚਾਲੀ ਕਿੱਲੇ ਪੈਲੀ ਸੀ ਅਤੇ ਇਹਦੀਆਂ ਭੈਣਾਂ ਹੀ ਪੈਲੀ ਵੇਚ ਗਈਆਂ। ਤੁਸੀਂ ਪੁੱਛ ਸਕਦੇ, ਗੱਲ ਕਰ ਲਓ।
ਹਾਂਜੀ,
ਭੈਣਾਂ ਪੈਲੀ ਵੇਚਤੀ।
ਭੈਣ, ਪਿੰਡ ਕਿਹੜਾ ਹੈ ਵੈਸੇ ਤੁਹਾਡਾ, ਪਤਾ ਪਿੰਡ ਦਾ?
ਹਾਂਜੀ, ਸੱਖੋਵਾਲ ਸੀ, ਪੰਜਾਹ ਸੱਠ ਕਿੱਲੇ ਪੈਲੀ ਤੇ ਸੀ। ਘਰ ਵੀ ਚੰਗਾ ਮੋਟਾ ਸੀ, ਘਰ ਘਰ ਵੀ ਵੇਚਤਾ।
ਅੱਛਾ, ਮੈਂ ਇੱਕ ਤਸਵੀਰ ਵੇਖੀ ਕਿ ਬਜ਼ੁਰਗ ਨੇ, ਅਹ ਬਜ਼ੁਰਗੋ ਇੱਧਰ ਆਇਓ, ਤੁਸੀਂ ਵੀ ਇੱਥੇ ਰਹਿੰਦੇ ਹੋ, ਕਿੰਨੇ ਸਮੇਂ ਤੋਂ ਰਹਿ ਰਹੇ ਹੋ,
ਮੈਨੂੰ ਹੋ ਗਿਆ ਡੇਢ ਡੇਢ ਕੁ ਮਹੀਨਾ, ਦੋ ਮਹੀਨੇ ਹੋ ਗਏ ਆ। ਹਾਂਜੀ,
ਕੀ ਕਾਰਨ ਬਣੇ ਤੁਸੀਂ ਇੱਥੇ ਕਿਉਂ ਆਏ?
ਮੇਰਾ ਬਾਬਾ ਜੀ ਦੇਖੋ, ਮੇ- ਮੇਰੀ ਜਿਹੜੀ ਘਰ ਦੀ ਹੈ ਨਾ, ਉਹ ਵੀ ਉਹਦੀ ਡੈਥ ਹੋ ਗਈ। ਪਹਿਲਾਂ ਮੁੰਡਾ ਅਠਾਈਆਂ ਸਾਲਾਂ ਦਾ, ਉਹ ਉਹ ਗੁਜ਼ਰ ਗਿਆ, ਉਹਦੀ ਗਮ 'ਚ ਬਿਮਾਰ ਹੋ ਗਈ। ਫਿਰ ਉਹਦਾ ਚੂਲਾ ਮੈਂ ਚੂਲੇ ਪਵਾਏ ਦੋਵੇਂ, ਉਹ ਘਰ ਬਾਹਰ ਵੇਚ ਕੇ ਜੋ ਮਾੜਾ ਮੋਟਾ ਤਿਲ ਫੁੱਲ ਹੈਗਾ ਸੀ ਉਹ ਉੱਤੇ ਲਾ ਦਿੱਤਾ, ਉਹ ਫਿਰ ਨਾ ਬਚ ਸਕੀ। ਮੁੜ ਕੇ ਮੈਂ ਅਕੇਲਾ ਹੋ ਗਿਆ। ਮੈਂ ਮਾੜੀ ਮੋਟੀ ਡਾਕਟਰੀ ਕਰਦਾ ਹਾਂ, ਦਵਾਈਆਂ ਦਵਾਈਆਂ, ਦਾਰੂ ਦੂਰੂ, ਅੱਖਾਂ ਦਾ ਜੇ ਰੋਟੀ ਪਾਣੀ ਚਲਾ ਲੈਣਾ। ਮੁੜ ਕੇ ਮੇਰਾ ਮਨ ਟੁੱਟ ਗਿਆ, ਮੈਂ ਕੀ ਕਰਨਾ ਹੁਣ, ਕਿਹਦੇ ਵਾਸਤੇ ਕਰਨਾ? ਦੋ ਫੁਲਕੇ ਖਾਣੇ। ਮੈਂ ਬੱਸ ਸਟੈਂਡ ਮੈਨੂੰ ਕੋਈ ਛੱਡ ਗਿਆ ਅੰਮ੍ਰਿਤਸਰ, ਕਿਸੇ ਨੇ ਛੱਡਣਾ, ਮੈਨੂੰ ਆਪ ਹੀ ਪਤਾ ਸਾਰੇ ਰਾਹਾਂ ਦਾ। ਮੈਂ ਉੱਥੇ ਆਣ ਕੇ ਰਿਹਾ ਵਾਹਵਾ ਚਿਰ, ਸਾਲ ਡੇਢ ਸਾਲ। ਉੱਥੇ ਵਿਚਾਰੇ ਸਾਰੇ ਕੋਈ ਕੋਈ ਰੋਟੀ ਦੇ ਜਾਂਦਾ ਸੀ, ਕੋਈ ਕੋਈ ਦੇ ਜਾਂਦਾ ਸੀ, ਟਾਈਮ ਪਾਸ ਹੁੰਦਾ ਰਿਹਾ ਮੇਰਾ। ਭੁੱਖਾ ਵੀ ਰਹਿੰਦਾ ਰਿਹਾ ਕਈ ਕਈ ਦਿਨ ਮੈਂ। ਹਾਲਤ ਬਹੁਤ ਵਿਗੜ ਗਈ, ਠੰਡ ਲੱਗਣੀ, ਬੁਰੇ ਹਾਲ ਬੌਂਕੇ ਦਿਹਾੜੇ। ਫਿਰ ਕਿਸੇ ਨੇ ਕਿਸੇ ਕੋਲ ਕੰਬਲ ਲਿਆ, ਕਿਸੇ ਕੋਲ ਕੁਝ ਕੀਤਾ। ਫਿਰ ਇਹ ਬਾਬੇ ਹੋਣੀ, ਇਹ ਇਹਨਾਂ ਦੀ ਬੜੀ ਮਿਹਰਬਾਨੀ ਹੈ, ਇਹ ਲੈ ਆਏ ਇੱਥੇ। ਇਹਨਾਂ ਨੇ ਪੂਰੀ ਸੇਵਾ ਕੀਤੀ ਹੈ। ਸਵੇਰੇ ਸ਼ਾਮ ਰੋਟੀ ਮਿਲਦੀ ਹੈ, ਚਾਹ ਮਿਲਦੀ ਆ, ਕੋਈ ਦਾਰੂ ਦਵਾਈ ਦਵੂਈ ਲੋੜ ਹੋਵੇ ਮੰਗ ਲਈ ਦੀ, ਦੇ ਦਿੰਦੇ ਆ।
ਅਤੇ ਟਾਈਮ ਪਾਸ ਕਰਨ ਡੇ, ਮਰ ਤੇ ਜਾਣਾ ਹੀ, ਰਹਿਣਾ ਤਾਂ ਹੈ ਨਹੀਂ। ਅੱਸੀ ਸੱਠ ਸੱਤਰ ਸਾਲ ਦੀ ਮੇਰੀ ਉਮਰ ਹੋ ਗਈ ਆ, ਹੋਰ ਕਿੰਨਾ ਚਿਰ ਜੀ ਲੂੰਗਾ?
ਹੁਣ ਪਿਆਰ ਫਿਰ ਇਹਨਾਂ ਦੇ ਨਾਲ ਪੈ ਗਿਆ ਜਿਹੜੇ ਇੱਥੇ ਰਹਿੰਦੇ ਨੇ।
ਹਾਂਜੀ ਬਿਲਕੁਲ ਜੀ, ਇਹ ਪਾਉਣਾ ਵੀ ਚਾਹੀਦਾ ਵਾ।
ਬਿਲਕੁਲ ਬਿਲਕੁਲ ਚਾਹੀਦਾ ਜਿੱਥੇ ਰਹਿਣਾ ਪਿਆਰ ਵੀ ਪਾਉਣਾ ਚਾਹੀਦਾ।
ਹਾਂ ਬਿਲਕੁਲ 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 ਜੀ, ਪਾਉਣਾ ਚਾਹੀਦਾ। ਜੇ ਪਿਆਰ ਪਾਵਾਂਗੇ ਤਾਂ ਘਰ ਨੂੰ ਘਰ ਬਣੂਗਾ। ਇਹ ਘਰ ਹੀ ਬਣਿਆ ਸਾਡਾ ਕੀ, ਹੋਰ ਕੀ ਆ।
ਇੱਕ ਮੈਂ ਹੋਰ ਬੇਨਤੀ ਕਰਨਾ ਚਾਹੁੰਦਾ, ਕਈ ਲੋਕ ਕਮੈਂਟਾਂ 'ਚ ਕਈ ਲੋਕ ਕਿੰਤੂ ਪਰੰਤੂ ਕਰਦੇ ਕਿ ਆਸ਼ਰਮ ਬਣਾਉਣ ਦੀ ਕੀ ਲੋੜ ਆ। ਆਹ ਜਿਹੜੀ ਇੱਥੇ ਸਾਡੇ ਕੋਲ ਸੱਠ ਸੱਤਰ ਬਜ਼ੁਰਗ ਰਹਿ ਰਹੇ ਆ, ਪੰਜਾਬ ਦੇ ਹੀ ਆ, ਕੋਈ ਬਾਹਰ ਦੇ ਨਹੀਂ ਹੈਗੇ। ਅਸੀਂ ਵੀ ਮਤਲਬ ਇਹਨਾਂ ਵਾਸਤੇ ਕਰ ਰਹੇ ਹਾਂ। ਅਸੀਂ ਮਤਲਬ ਕੋਈ ਜਿੱਦਾਂ ਮੰਨ ਲਓ ਕੋਈ ਕਹਿ ਦਿੰਦੇ ਕਿ ਭਈਆਂ ਨੂੰ ਪਹਿਲ ਦਿੰਦੇ ਆ ਜਾਂ ਕਿਸੇ ਨੂੰ ਪਹਿਲ ਦਿੰਦੇ ਆ, ਅਸੀਂ ਚਾਹੁੰਦੇ ਹਾਂ ਕਿ ਆਪਣੇ ਪੰਜਾਬ ਨੂੰ ਅਤੇ ਪੰਜਾਬੀਅਤ ਨੂੰ, ਜਿਹੜੇ ਪੰਜਾਬ ਦੇ ਵਿੱਚ ਰਹਿ ਕੇ ਰੋਡਾਂ ਦੇ ਉੱਤੇ ਰੋਲ ਰਹੇ, ਉਹਨਾਂ ਦੀ ਸਾਂਭ ਸੰਭਾਲ ਕੀਤੀ ਜਾਏ।
ਜਿਹੜੇ ਕਹਿੰਦੇ ਉਹ ਗਲਤ ਕਹਿੰਦੇ ਆ ਜੀ, ਉਹ ਗਲਤ ਕਹਿੰਦੇ ਜਿਹੜੇ ਇੰਨੀ ਗੱਲ ਕਹਿੰਦੇ ਆ ਭਈਆਂ, ਉਹਨਾਂ ਵਾਸਤੇ ਸਾਰਾ ਇੱਕ ਇੱਕ ਵਾ।
ਹਾਂਜੀ
ਇਹ ਜ਼ਿਆਦਾ ਪੰਜਾਬੀ ਆਏ ਇਹਨਾਂ ਦੇ ਅਲੱਗ ਅਲੱਗ ਪਿੰਡਾਂ ਦੇ, ਜਿਹੜੇ ਇਹਨਾਂ ਨੂੰ ਜਾਣਦੇ ਵੀ ਆ। ਇਹ ਮੈਂ ਇਨੋਕੋਟ ਦਾ, ਲਾਗੇ ਪਿੰਡ ਮੇਰਾ, ਲੱਦਾ ਮੁੰਡਾ, ਇਹ ਮੇਰਾ ਜੱਦੀ ਪਿੰਡ ਸੀ, ਇੱਥੋਂ ਨਾਨਕੇ ਚਲ ਗਏ।
ਬਾਬਾ ਵੇਖ ਤੂੰ ਇੱਥੇ ਆ ਗਿਆ, ਕਿਸੇ ਰਿਸ਼ਤੇਦਾਰ ਨੇ ਨਹੀਂ ਚਾਹਿਆ ਕਿ ਅਸੀਂ ਆਪਣੇ ਬਾਬੇ ਨੂੰ ਘਰ ਲੈ ਆਈਏ, ਕਿਉਂ ਉੱਥੇ ਬੈਠਾ ਜਾ ਕੇ
ਮੈਂ ਬਾਬਾ ਜੀ ਮੇਰੇ ਨਾਲ ਜੋ ਹੋਇਆ ਨਾ ਮੈਨੂੰ ਪਤਾ, ਮੇਰੇ ਕੋਲ ਪੰਜ ਸੱਤ ਲੱਖ ਰੁਪਈਆ ਹੀ ਆਪਣਾ ਜਮ੍ਹਾਂ ਕੀਤਾ। ਉਹ ਮੈਂ ਆਪਣੀ ਭੈਣ ਨੂੰ ਦਿੰਦਾ ਰਿਹਾ, ਕਦੀ ਡੇਢ ਲੱਖ ਦੇ ਦੇ, ਕਦੀ ਲੱਖ ਦੇ ਦੇ, ਕਦੀ ਪੰਜਾਹ ਹਜ਼ਾਰ ਦੇ ਦੇ, ਇਸ ਤਰ੍ਹਾਂ ਦਿੰਦਾ ਰਿਹਾ ਵੀ ਚਲੋ ਜਮ੍ਹਾਂ ਰਹਿਣਗੇ, ਇਹ ਕਿਹੜਾ ਖਾ ਚੱਲੀ ਆ ਹੈਂ।
ਲੈ ਕੇ
ਉਹ ਮੁੜ ਕੇ ਜਦੋਂ ਮੇਰੀ ਘਰ ਦੀ ਮਰ ਗਈ, ਸਾਰਾ ਪਰਿਵਾਰ ਉੱਜੜ ਗਿਆ ਅਤੇ ਬੇੜਾ ਗਰਕ ਹੋ ਗਿਆ। ਜਦੋਂ ਮੇਰਾ ਮੈਂ ਮੁੜ ਕੇ ਮੰਗੇ, ਮੈਂ ਮੈਂ ਕੋਈ ਕੰਮ ਕੁਮ ਖੋਲ੍ਹਣਾ, ਕੋਈ ਮਾੜਾ ਮੋਟਾ ਮੈਨੂੰ ਪੈਸੇ ਦਿਓ। ਉਹਨੇ ਮੇਰੇ ਭਣੇਵੇਂ ਨੂੰ ਅੱਗੇ ਕਰ ਦਿੱਤਾ, ਇਹਨੂੰ ਜੁੱਤੀਆਂ ਮਾਰ ਕੱਢੋ ਬਾਹਰ, ਜੇ ਆ ਵੋ ਆ, ਹੈਂ। ਇਸ ਤਰ੍ਹਾਂ ਮੇਰੇ ਨਾਲ ਬੁਰਾ ਸਲੂਕ ਕਰਨ ਲੱਗ ਪਏ ਅਤੇ ਮੈਂ ਫਿਰ ਸੋਚਿਆ ਵੀ ਹਾਰ ਕੇ ਦੁਖੀ ਹੋ ਗਿਆ ਆ ਗਿਆ ਮੈਂ।
ਮੈਂ ਦੁਖੀ ਹਾਰ ਕੇ ਆਏ।
ਮੈਂ ਕੀ ਕਰਨਾ, ਮੇਰਾ ਕੋਈ ਨਹੀਂ ਹੈਗਾ, ਕੋਈ ਭੈਣ ਭਰਾ ਨਹੀਂ ਬਣਦਾ ਜੀ ਜਦੋਂ ਤਕਲੀਫਾਂ ਬਣੀਆਂ ਹੋਣ। ਸਾਡੇ ਵਾਸਤੇ ਇਹੋ ਰੱਬ ਆ, ਇਹੋ ਭੈਣ, ਇਹੋ ਭਰਾ।
ਬਿਲਕੁਲ ਚਾਹੀਦਾ ਵੀ ਤਾਂ। ਹਾਂਜੀ ਜਗਰੂਪ ਜੀ,
ਇਹ ਬੱਚੇ ਨੂੰ ਪੁੱਛੇ, ਬੱਚੇ ਦੀ ਸਾਰੀ ਕੰਡੀਸ਼ਨ ਤੁਹਾਨੂੰ ਬੱਚਾ ਆਪ ਦੱਸੂਗਾ।
ਪੁੱਤ ਕਿੱਥੋਂ ਆਇਆ ਤੂੰ, ਕਿਹੜੀ ਜਗ੍ਹਾ ਤੋਂ ਆਇਆ?
ਮੈਂ ਅੰਮ੍ਰਿਤਸਰ ਤੋਂ ਆਇਆ, ਮੰਦਰ ਵਾਲੇ ਬਾਜ਼ਾਰ ਤੋਂ।
ਤੇ ਤੇਰੇ ਮੰਮੀ ਡੈਡੀ ਤੈਨੂੰ ਪਤਾ ਕਿੱਥੇ ਆ?
ਨਹੀਂ, ਮੈਨੂੰ ਮਾਤਾ ਦਾ ਨਹੀਂ ਪਤਾ, ਡੈਡੀ ਦਾ ਪਤਾ ਵਾ। ਉਹ ਸ਼ ਪਲਾਟਾਂ 'ਚ ਰਹਿੰਦਾ, ਸ਼ਰਾਬ ਸ਼ਰੂਬ ਪੀਂਦਾ ਉੱਥੇ। ਉੱਥੇ ਬੜਾ ਨਸ਼ਾ ਮਿਲਦਾ ਹੈਗਾ। ਅਤੇ ਬਾਅਦ 'ਚ ਮੇਰਾ ਫੁੱਫੜ ਆਇਆ, ਉਹਨਾਂ ਨੇ ਦੱਸਿਆ ਵਾ ਕਿ ਇੱਥੇ ਮੇਰਾ ਯਾਰ ਦੋਸਤ ਆ ਇੱਦਾਂ, ਤੂੰ ਇਹਨਾਂ ਤੋਂ ਚੱਲ ਜਾ, ਤੇਰੀ ਲਾਈਫ ਬਣ ਜੂਗੀ। ਹੁਣ ਮੈਂ ਜਦੋਂ ਦਾ ਇੱਥੇ ਆਇਆ, ਮੈਨੂੰ ਕਦੇ ਵੀ ਕੋਈ ਟੈਨਸ਼ਨ ਨਹੀਂ ਹੋਈ।
ਪੜ੍ਹਦਾ, ਸਕੂਲ ਜਾਂਦਾ ਕਿ ਨਹੀਂ ਜਾਂਦਾ?
ਮੈਂ ਜਾਂਦਾ ਵਾਂ ਸਕੂਲੇ।
ਕਿਹੜੀ ਕਲਾਸ 'ਚ?
ਫਿਫਥ 'ਚ।
ਅੱਛਾ, ਫਿਫਥ 'ਚ ਜਾਣਾ, ਨਹੀਂ ਤੇ ਤੂੰ ਉੱਥੇ ਪੈਨ ਵਿੱਚ ਨਹੀਂ ਵੇਖ ਲੈ, ਹੈਨਾ?
ਹਾਂਜੀ। ਹਾਂਜੀ, ਕਿਉਂਕਿ ਉੱਥੇ ਮੇਰਾ ਰੋਟੀ ਪਾਣੀ ਦਾ ਵੀ ਬੜਾ ਡਰ ਹੁੰਦਾ ਹੈਗਾ ਕਿ ਅੱਜ ਰੋਟੀ ਮਿਲਣੀ ਆ ਕਿ ਨਹੀਂ, ਇਹ ਪਤਾ ਨਹੀਂ ਹੁੰਦਾ ਹੈਗਾ।
ਅੱਛਾ, ਕਦੇ ਡੈਡੀ ਨੇ ਮਗਰ ਨਹੀਂ ਚਾਹਿਆ ਕਿ ਮੈਂ ਜਾਵਾਂ, ਜਾ ਕੇ ਵੇਖਾਂ ਮੇਰਾ ਪੁੱਤ ਕਿੱਥੇ ਆ?
ਹਾਂਜੀ, ਮਿਲਣ ਆਉਂਦੇ ਨੇ, ਪਰ ਉੱਦਾਂ ਕਦੇ ਪੁੱਛਿਆ ਨਹੀਂ ਉਹਨਾਂ ਨੇ।
ਬਾਬਾ ਜਿੱਦਾਂ ਜੇ ਵੇਖੋ ਇਹ ਆਖਰ ਕਿ ਇਹਦੇ ਵੀ ਰਿਸ਼ਤੇਦਾਰੀ ਬਹੁਤ ਸਾਰੀ ਹੋਵੇਗੀ, ਇਹਦਾ ਮਾਮਾ ਚਾਚਾ ਕਦੇ ਨਹੀਂ ਕਦੇ ਬੋੜਿਆ ਮਗਰ?
ਮਤਲਬ ਵੇਖੋ ਆਉਂਦੇ ਆ ਜਿੱਦਾਂ ਮਤਲਬ ਇੱਕ ਆਪਾਂ ਫਰਜ਼ ਆਪਣਾ ਪੂਰਾ ਫੋਰਮੈਲਿਟੀ ਕਰਨੀ ਪੂਰੀ ਆਪਾਂ ਕਿ ਮੰਨ ਲਓ ਜੇ ਇਹ ਕਿੰਨਾ ਕੁ ਕੋਈ ਭਾਰ ਹੈ ਬੱਚੇ ਦਾ, ਸਾਡੇ ਕੋਲ ਵੀ ਇੱਥੇ ਸਾ ਰਹਿ ਰਹੇ ਆ, ਜੇ ਮੰਨ ਲਓ ਸਾਂਭਣਾ ਹੈ ਤਾਂ ਕੋਈ ਵੱਡੀ ਗੱਲ ਥੋੜ੍ਹਾ, ਅਤੇ ਪਰ ਵੱਖਰੀ ਗੱਲ ਹੈ ਕਿ ਨਹੀਂ ਸਾਂਭਣਾ, ਇੱਕ ਛੱਡ ਕੇ ਬਸ।
ਫਾਰਮੈਲਿਟੀ ਪੂਰੀ। ਬਿਲਕੁਲ, ਮੈਂ ਵੇਖਿਆ, ਵੇਖੋ ਉਹ ਭੈਣ ਗੱਲ ਸੁਣੀ, ਇੱਧਰ ਆਓ ਜਰਾ ਤੁਸੀਂ। ਮੈਂ ਇੱਕ ਤਸਵੀਰ ਵੇਖੀ ਹੈ, ਜ਼ਰੂਰ ਨਾਲ ਦੀ ਨਾਲ ਚਾਹੂੰਗਾ ਦਿਖਾਣੀ।
ਕਿ ਜਗਰੂਪ ਹੋਣਾ ਦੇ ਘਰ ਬੇਟੀ ਦੀ ਦਾਤ ਵਾਹਿਗੁਰੂ ਨੇ ਬਖਸ਼ੀ ਹੈ, ਤਾਂ ਭੈਣ ਵੇਖੋ ਕਿਸ ਤਰੀਕੇ ਨਾਲ ਗੋਦੀ 'ਚ ਲੈ ਕੇ ਉਸ ਬੱਚੀ ਨੂੰ ਖਿਡਾ ਰਹੀ ਹੈ ਤੇ ਨਾਲ ਦੀ ਨਾਲ ਉਹਨਾਂ ਬੱਚਿਆਂ ਦੀ ਵੀ ਸੇਵਾ ਕਰ ਰਹੀ ਹੈ। ਸਭ ਤੋਂ ਵੱਡੀ ਗੱਲ ਆ ਕਿ ਅੱਜ ਜਿੱਥੇ ਮਾਂ-ਬਾਪ ਲਈ ਬੱਚੇ ਬੋਝ ਬਣੇ ਨੇ, ਜਿਨ੍ਹਾਂ ਨੇ ਇਹਨਾਂ ਬੱਚਿਆਂ ਨੂੰ ਛੋਟਿਆਂ ਛੋਟਿਆਂ ਨੂੰ ਘਰ ਤੋਂ ਕੱਢ ਦਿੱਤਾ, ਬੇਘਰ ਕਰ ਦਿੱਤਾ, ਤਾਂ ਉਹ ਪਤੀ ਪਤਨੀ ਜਿਹੜੇ ਅੱਜ ਉਹਨਾਂ ਬੱਚਿਆਂ ਨੂੰ, ਉਹਨਾਂ ਬੇਸਹਾਰਿਆਂ ਨੂੰ ਸੰਭਾਲ ਰਹੇ ਨੇ। ਜ਼ਰੂਰ ਚਾਹਾਂਗੇ ਭੈਣ ਦੇ ਨਾਲ ਵੀ ਗੱਲ ਕਰੀਏ। ਭੈਣ, ਚਲੋ ਰੋਕਣਾ ਕੀ ਹੈ, ਤੁਹਾਨੂੰ ਤੇ ਆਪ ਬੜਾ ਸਕੂਨ ਮਿਲਦਾ ਹੋਣਾ ਸੇਵਾ ਕਰਕੇ। ਜਿਨ੍ਹਾਂ ਦੇ ਪਤੀ ਪਰਮੇਸ਼ਵਰ ਇਦਾਂ ਦੇ ਨੇ ਤਾਂ ਫਿਰ ਉਹਨਾਂ ਨੂੰ ਤੇ ਸਕੂਨ ਆਪ ਹੀ ਖੁਦ ਮਿਲਣਾ ਵਾ। ਤਾਂ ਕਦੇ ਲੱਗਾ ਨਹੀਂ ਕਿ ਬੋਝ ਜਿਹਾ ਪਾਤਾ ਨਵਾਂ?
ਨਹੀਂ, ਮੈਨੂੰ ਕੋਈ ਬੋਝ ਨਹੀਂ ਲੱਗਾ, ਇਹ ਸਗੋਂ ਪਰਿਵਾਰ ਆ ਮੇਰਾ। ਹਾਂਜੀ।
ਅੱਛਾ, ਤੁਹਾਡੇ ਵੱਲੋਂ ਫਿਰ ਕੀ ਸੇਵਾ ਇੱਥੇ ਨਿਭਾਈ ਜਾਂਦੀ?
ਬੱਚਿਆਂ ਨੂੰ ਤਿਆਰ ਕਰਕੇ ਸਕੂਲ ਭੇਜਣਾ ਹੁੰਦਾ ਵਾ, ਇਹ ਜ਼ਿਆਦਾਤਰ ਘਰੋਂ ਬਾਹਰ ਰਹਿੰਦੇ ਨੇ ਅਤੇ ਸਾਰਾ ਆਸ਼ਰਮ ਵੇਖਣਾ ਹੁੰਦਾ ਵਾ, ਮਗਰੋਂ ਕੋਈ ਆਉਂਦਾ ਉਹਨੂੰ ਅਟੈਂਡ ਕਰਨਾ, ਇਹ ਸਾਰੀ ਜ਼ਿੰਮੇਵਾਰੀ ਮੇਰੀ ਹੁੰਦੀ। ਹਾਂਜੀ।
ਅੱਛਾ, ਬੱਚੇ ਬੱਚੇ ਲਗਭਗ ਸਾਰੇ ਪੜ੍ਹਦੇ ਆ?
ਨਹੀਂ, ਅੱਧੇ ਪੜ੍ਹਦੇ ਨੇ ਉਹਨਾਂ ਵਿੱਚੋਂ, ਜਿਹੜੇ ਜ਼ਿਆਦਾ ਮੈਂਟਲੀ ਅਪਸੈਟ ਨੇ ਉਹ ਨਹੀਂ ਪੜ੍ਹਦੇ ਹੈਗੇ। ਹਾਂਜੀ, ਬਾਕੀ ਜਾਂਦੇ ਨੇ ਸਕੂਲ। ਉਹਨਾਂ ਨੂੰ ਤਿਆਰ ਕਰਨਾ, ਉਹਨਾਂ ਨੂੰ ਰੋਟੀ ਪਾਣੀ ਨਾਲ ਬੰਨ੍ਹ ਕੇ ਦੇਣਾ, ਯੂਨੀਫਾਰਮ ਤਿਆਰ ਕਰਨੀ ਉਹਨਾਂ ਦੀ, ਕੱਪੜੇ ਧੋਣੇ, ਇਹ ਸਾਰੀ ਜ਼ਿੰਮੇਵਾਰੀ ਮੇਰੀ ਹੁੰਦੀ ਹੈ।
ਅੱਛਾ, ਜਦੋਂ ਵਿਆਹ ਹੋਣਾ ਸੀ ਜਗਰੂਪ ਨਾਲ, ਉਦੋਂ ਪਤਾ ਸੀ ਕਿ ਜਗਰੂਪ ਹੋਣੀ ਇਹ ਕੰਮ ਕਰਦੇ ਨੇ ਜਾਂ ਇਹ ਸੇਵਾ ਕਰਦੇ ਨੇ?
ਨਹੀਂ, ਉਸ ਟਾਈਮ ਨਹੀਂ ਪਤਾ।
ਜੇ ਪਤਾ ਹੁੰਦਾ ਤਾਂ ਫਿਰ?
ਨਹੀਂ, ਉਸ ਟਾਈਮ ਇਹ ਸੇਵਾ ਨਹੀਂ ਸੀ ਕਰਦੇ। ਜਦੋਂ ਸਾਡੀ ਮੈਰਿਜ ਹੋਈ, ਉਹ ਤੋਂ ਇੱਕ ਸਾਲ ਬਾਅਦ ਇਹਨਾਂ ਨੇ ਸ਼ੁਰੂ ਕੀਤਾ। ਹਾਂਜੀ, ਬਾਅਦ 'ਚੋਂ ਕੀਤਾ, ਪਹਿਲਾਂ ਨਹੀਂ ਸੀ।
ਖੁਸ਼ੀ ਹੁੰਦੀ ਹੈ ਕਿਤੇ ਵੇਖ ਕੇ ਆਪਣੇ ਘਰ ਵਾਲੇ ਨੂੰ ਇੱਦਾਂ?
ਹਾਂਜੀ ਹਾਂਜੀ, ਬਹੁਤ ਖੁਸ਼ੀ ਹੁੰਦੀ ਹੈ। ਹਾਂਜੀ।
ਜੀ ਬਿਲਕੁਲ, ਇਹ ਸਿੰਘ ਸਾਹਿਬ ਦੇ ਨਾਲ ਸਿੰਘਣੀ ਨੇ, ਤੁਸੀਂ ਦੇਖ ਸਕਦੇ ਹੋ ਤਸਵੀਰ ਹੈ ਕਿ ਕਿਸ ਤਰੀਕੇ ਦੇ ਨਾਲ ਇੱਕ ਪਰਿਵਾਰ ਦੀ ਤਰ੍ਹਾਂ ਰਹਿ ਰਹੇ ਨੇ। ਮਾਂ-ਬਾਪ ਸਾਥ ਛੱਡ ਗਏ ਸੀ ਬਚਪਨ 'ਚ, ਨਾਲ ਦਾਦੀ ਜੀ ਨੇ ਜਿਨ੍ਹਾਂ ਨੇ ਪਰਵਰਿਸ਼ ਕੀਤੀ ਹੈ ਤੇ ਚੰਗੇ ਸੰਸਕਾਰਾਂ ਦਾ ਅੱਜ ਫਲ ਉਸ ਮਾਂ ਨੂੰ, ਉਸ ਦਾਦੀ ਨੂੰ ਕੀ ਮਿਲਿਆ ਵਾ ਕਿ ਉਸ ਦਾ ਪੁੱਤ ਜਿਹੜਾ ਵਾ ਨੇਕ ਨਿਕਲਿਆ ਵਾ। ਲੋਕ ਲਾਗੇ ਜਾਗੇ ਤੇ ਜ਼ਰੂਰ ਜਾਣਦੇ ਨੇ, ਪਰ ਬਹੁਤ ਸਾਰੇ ਐਸੇ ਵੀ ਲੋਕ ਨੇ ਕਿ ਜਿਹੜੀਆਂ ਇਹ ਜਗਰੂਪ ਦੀਆਂ ਲੱਤਾਂ ਵੀ ਖਿੱਚਦੇ ਨੇ, ਗੱਲਾਂ ਵੀ ਕਰਦੇ ਨੇ ਕਿ ਪਿੰਡ ਦੇ ਵਿੱਚ ਕਿਸ ਤਰੀਕੇ ਦੇ ਨਾਲ ਇੱਥੇ ਬੇਸਹਾਰਾ ਲੋਕ, ਮੈਂਟਲੀ ਅਪਸੈਟ ਲੋਕ ਲਿਆ ਕੇ ਬਿਠਾ ਦਿੱਤੇ ਨੇ ਜੋ ਪਿੰਡ ਦਾ ਮਾਹੌਲ ਖਰਾਬ ਕਰ ਰਹੇ ਨੇ। ਪਰ ਉਹਨਾਂ ਨੂੰ ਇੱਕ ਚੀਜ਼ ਵੇਖਣੀ ਚਾਹੀਦੀ ਹੈ ਕਿ ਐਸੀ ਸੇਵਾ ਕਰਕੇ ਤਾਂ ਵੇਖੋ, ਕਹਿਣਾ ਬਹੁਤ ਸੌਖਾ ਵਾ ਪਰ ਕਰਕੇ ਦਿਖਾਣਾ ਬਹੁਤ ਔਖਾ ਵਾ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, punjabi lok channel, ਗੁਰਦਾਸਪੁਰ।